ਅਗਲੀ ਕੀ ਕਹਦਾ?
ਲੋ ਬਾਈ ਜੀ, ਅੱਜ ਲੱਗਿਆ ਆਪਾਂ ਜੀਰੀ ਤੇ ਦੂਜੀ ਦਵਾਈ ਕਰਨਾ।
ਅੜਦਾ ਨਹੀਂ ਤੂੰ ਚਾੜੇਗਾ।
ਚਾਚਾ ਕਾਲਾ ਬੈਠਾ, ਐਤਕੀ ਕਰਨਾ ਆ ਆਪਣੇ ਰਾਜੂ ਸਿੰਘ ਦਵਾਈ ਕਰਨਾ। ਤਾਰੀ ਦੇ ਦੇਈ ਕਰ, ਹੁਣ ਲੱਗੇ ਆਪਾਂ ਕਰਨਾ।
ਟੱਕ ਪਾ ਦੇ ਅੱਜ ਉਹਨਾਂ ਬਈ ਪੂਰੀ ਪ੍ਰੈਸ਼ਰ ਪਾ ਦੇ।
ਤੇ ਆਪਾਂ ਪਾ ਰਹੇ ਹਾਂ ਬਾਈ ਚਾਰ ਦਵਾਈਆਂ, ਇੱਕ
ਭੇਜ ਦੇ ਕਰਾਂ ਉਹਦੇ ਕੋਲੇ, ਸ਼ਹਿਰੀ ਕੋਲੇ।
ਅੱਡ ਕੋਲੋਂ ਹੋਈ, ਅੱਡੋ ਅੱਡ ਕੋਲੀਆਂ ਸਾਰੀਆਂ।
ਤੇਲੇ ਵਾਲੀ, ਇੱਕ ਤੁਰਤ ਤੇਲੇ ਵਾਲੀ ਕਰ ਰਹੇ ਹਾਂ, ਇੱਕ ਸੁੰਡੀ ਵਾਲੀ,
ਉਹਨੂੰ ਕਿਹਾ ਸੀ ਮੈਂ ਇਕੱਠੀਆਂ ਹੋ ਜਾਣਗੀਆਂ, ਕਹਿੰਦਾ ਅੱਡ ਪਾਉਣੀਆਂ, ਮੈਂ ਅੱਡ ਪਾਉਣਾ।
ਤੇ ਅੱਡ ਪਾ ਦੋ ਕੱਲੀ
ਇੱਕ ਧੱਬੇ ਰੋਗ ਵਾਸਤੇ। ਤਿੰਨੇ ਦਵਾਈਆਂ, ਚਾਰ ਦਵਾਈਆਂ ਕਰ ਰਹੇ ਹਾਂ ਬਾਈ ਆਪਾਂ ਮਿਲਾ ਕੇ।
ਹੈ। ਹਾਂ ਬਸ ਸੁੰਡੀ ਵਾਲੀ ਕਰਦੇ ਆ, ਪਾੜ ਦੇ ਨਾ।
ਤੇ ਇਹਦੀ ਸੁੰਡੀ ਬਹੁਤ ਜ਼ਿਆਦਾ ਆ ਗਈ ਬਾਈ ਜੀ, ਤਾਂ ਤੁਹਾਨੂੰ ਦਿਖਾਈਏ।
ਹੋਰ ਚੱਕ ਲਿਆ ਯਾਰ।
ਓਏ ਐ ਜਿਹੜੀ ਤੈਂ ਲਿਆਇਆ ਬਸ। ਸੁੰਡੀ ਬਹੁਤ ਆ ਰਹੀ ਆ ਬਾਈ, ਬਹੁਤ ਆ। ਨਾਲੇ ਇੰਨੇ ਮੀਂਹ ਪੈ ਗਏ ਨਾ, ਸੁੰਡੀ ਸਾਲੀ ਫੇਰ ਵੀ ਨਹੀਂ ਮਰੀ ਹੈਗੀ, ਬਹੁਤ ਸੁੰਡੀ ਆ ਰਹੀ ਹੈ। ਤੇ ਧੱਬਾ ਰੋਗ ਵੀ ਬਹੁਤ ਜ਼ਿਆਦਾ ਆ ਰਿਹਾ ਸੱਜਣੋ। ਇਹ ਤਾਰੀ ਕੀ ਹੈ ਜੀਰੀ ਪੀਬੀ ਵਨ ਹੈ ਬਾਈ। ਤਾਰੀ ਇਹਨਾਂ ਦੀ ਕਰਾ, ਹੁਣ ਲੱਗੇ ਆਪਾਂ ਕਰਨਾ। ਐਤਕੀ ਆਪਣਾ ਆ ਰਾਜੂ ਹੋਰ ਕਰਨਾ।
ਕੱਲ ਮੈਨੂੰ ਬੁਲਾ ਸੀ ਹੋ ਗਿਆ।
ਹੋਰ ਬਸ ਅੱਗੇ ਬੰਦਾ ਉਹ ਖੜਾ ਖੜ ਗਿਆ ਗਾ, ਕਹਿੰਦਾ ਮੇਰੇ ਪਾਣੀ ਦਾ ਸਾਧਨ ਨਹੀਂ ਹੈਗਾ ਜਿਹਦੇ ਜਾਣਾ ਸੀ।
ਕੌਣ ਗਿਆ?
ਉਹ ਕੱਲ ਪੁੱਛਿਆ ਮੈਂ ਦਵਾਈ ਕਰਦੇ ਮਹਾ।
ਅੱਛਾ। ਹੂੰ।
ਹਾਂ ਉਹਨਾਂ ਘਰ।